ਰੋਜ਼ ਜੰਮਣਾ ਤੇ ਰੋਜ਼ ਮਰਨ ਮਰਨਾ ਇਹ ਇੱਕ ਅਵਸਥਾ ਹੈ ਅੰਦਰ ਵਿਚਾਰਾਂ ਦੀ, ਜਿਹੜੀ ਇੱਕ ਜੰਗ ਹੈ। ਤੇ ਵਿਚਾਰਾਂ ਨਾਲ ਮਰਨਾ, ਜਿਵੇਂ ਕੋਈ ਕੋਈ ਕਹਿੰਦਾ ਹਾਏ ਮੈਂ ਮਰ ਗਿਆ, ਮਤਲਬ ਉਹਨੂੰ ਕੋਈ ਵਿਚਾਰ ਨੇ ਦੁਖੀ ਕੀਤਾ। ਹਾਏ ਮੈਂ ਮਰ ਗਿਆ, ਮਤਲਬ ਕਿਸੇ ਚੀਜ਼ ਨੇ ਉਹਨੂੰ ਦੁੱਖ ਦਿੱਤਾ, ਵਿਚਾਰ ਨੇ ਮਾਰਿਆ। ਚੰਗੇ ਚੰਗੇ ਵਿਚਾਰ ਨੇ ਉਹਨੂੰ ਖੁਸ਼ ਕਰ ਦਿੱਤਾ, ਮਾੜੇ ਵਿਚਾਰ ਨੇ ਮਾਰ ਦਿੱਤਾ। ਮਹਾਰਾਜ ਕਹਿੰਦੇ ਐਦਾਂ ਜਿਹੜੇ ਰੱਬ ਨੂੰ ਭੁੱਲ ਜਾਂਦੇ ਨੇ, ਐਦਾਂ ਰੋਜ਼ ਜੰਮਦੇ ਮਰਦੇ ਨੇ, ਐਦਾਂ ਵਿਚਾਰ ਉਹਨਾਂ ਨੂੰ ਖਰਾਬ ਕਰਦੇ ਨੇ। ਪੌੜੀ, ਨਿੰਦਕ ਮਾਰੇ ਤਤਕਾਲ ਖਿਨ ਟਿਕਣ ਨਾ ਦਿੱਤੇ। ਨਿੰਦਕਾਂ ਦੀ ਗੱਲ ਆ ਗਈ ਭਈ ਹੁਣ, ਨਿੰਦਕਾਂ ਦੀ। ਨਿੰਦਕ ਮਾਰੇ ਤਤਕਾਲ, ਤਤਕਾਲ ਦਾ ਮਤਲਬ ਤਤਕਾਲ ਟਿਕਟ ਹੁੰਦੀ ਹੈ, ਤਤਕਾਲ ਪੈਸੇ ਕਢਾਉਣੇ ਹੁੰਦੇ ਨੇ, ਠੀਕ ਹੈ ਜੀ। ਤੇ ਮਤਲਬ ਉਹ ਇੱਕਦਮ ਛੇਤੀ। ਮਹਾਰਾਜ ਕਹਿੰਦੇ ਨਿੰਦਕ ਮਾਰੇ ਤਤਕਾਲ, ਜਿਹੜੇ ਨਿੰਦਕ ਹੁੰਦੇ ਨੇ ਪਰਮਾਤਮਾ ਗੁਰਮੁਖਾਂ ਦੀ ਨਿੰਦਿਆ ਕਰਨ ਵਾਲਿਆਂ ਨੂੰ ਮਹਾਰਾਜ ਕਹਿੰਦੇ ਪਰਮਾਤਮਾ ਬੜੀ ਛੇਤੀ ਮਾਰ ਦਿੰਦਾ, ਉਹਨਾਂ ਨੂੰ ਬੜੀ ਛੇਤੀ ਦੱਸ ਦਿੰਦਾ ਵੀ ਇਹ ਚੀਜ਼ ਗਲਤ ਹੈ। ਨਿੰਦਕ ਮਾਰੇ ਤਤਕਾਲ ਖਿਨ ਟਿਕਣ ਨਾ ਦਿੱਤੇ, ਉਹਨਾਂ ਨੂੰ ਇੱਕ ਛਿੰਨ ਵੀ ਉਹ ਟਿਕਣ ਨਹੀਂ ਦਿੰਦਾ, ਇੱਕਦਮ ਉਹਨਾਂ ਨੂੰ ਮਤਲਬ ਖਤਮ ਕਰ ਦਿੰਦਾ। ਖਤਮ ਕਰਨ ਦਾ ਮਤਲਬ ਇਹ ਵੀ ਨਹੀਂ ਵੀ ਕਿਤੇ ਉਹਨਾਂ ਨੂੰ ਮਾਰ ਹੀ ਦਿੰਦਾ, ਮੌਤ ਹੀ ਆ ਜਾਂਦੀ ਹੈ, ਨਹੀਂ, ਉਹਨਾਂ ਨੂੰ ਅੰਦਰੋਂ ਇਸ ਪ੍ਰਕਾਰ ਰੱਬ ਖਤਮ ਕਰਦਾ, ਉਹ ਉੱਠਣ ਜੋਗੇ ਨਹੀਂ ਰਹਿੰਦੇ, ਨਜ਼ਰ ਮਿਲਾਉਣ ਜੋਗੇ ਨਹੀਂ ਰਹਿੰਦੇ, ਕਿਸੇ ਦਾ ਸਾਹਮਣਾ ਕਰਨ ਜੋਗੇ ਨਹੀਂ ਰਹਿੰਦੇ, ਸਿਰ ਉਠਾਉਣ ਜੋਗੇ ਨਹੀਂ ਰਹਿੰਦੇ। ਇਹਨੂੰ ਕਹਿੰਦੇ ਨੇ ਮਾਰਨਾ। ਜਿਹੜਾ ਸਿਰ।